Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਮੌੜ ਖੁਰਦ ਤੇ ਜ਼ਿਲ੍ਹੇ ਬਠਿੰਡੇ ਤੋਂ, ਮੌੜ ਮੰਡੀ ਦੇ ਬਿਲਕੁਲ ਨਾਲ ਹੀ ਬਾਈ ਦਾ ਪਿੰਡ ਰਹਿ ਗਿਆ। ਤੇ ਦੋ ਮੱਝਾਂ ਸੇਲ ਵਾਸਤੇ ਆ। ਇੱਕ ਨੰਬਰ ਤੇ ਆ ਗਈ ਬਾਈ ਕਹਿੰਦਾ 4.5 ਮਹੀਨਿਆਂ ਦੀ ਗੱਭਣ। ਨੰਬਰ 2 ਤੇ ਆ ਜਿਹੜੀ ਬਾਈ ਮਹੀਨਾ ਕੁ ਹੋਇਆ ਬਾਈ ਕਹਿੰਦਾ ਟੀਕਾ ਭਰਾਏ ਨੂੰ। ਜੇ ਕੋਈ ਡਾਕਟਰ ਬਾਈ ਅਗਲੇ ਦਾ ਚੈੱਕ ਕਰ ਸਕਦਾ ਤਾਂ ਕਹਿੰਦਾ ਆਪਦੀ ਚੈੱਕ ਕਰਾ ਲੇ ਜੇ ਕੋਈ ਕਰ ਸਕਦਾ, ਤੇ ਆਪਣੇ ਬਣਿਓ ਬਾਈ ਕਹਿੰਦਾ ਕਨਫਰਮ ਆ ਉਹ। ਦੋਨਾਂ ਦੀ ਡਿਟੇਲ ਬਾਈ ਤੋਂ ਲੈ ਲਾਂਗੇ, ਮੁੱਲ ਵੀਡੀਓ ਦੇ ਵਿੱਚ ਕਰਾ ਦਾਂਗੇ। ਇੱਕ ਨੰਬਰ ਵਾਲੀ ਦੇ ਪਿੱਛੇ ਬਾਈ ਆਹ ਬੱਚਾ ਹੈਗਾ, ਇਹਦੇ ਮੱਝ ਨੇ ਸੱਟ ਮਾਰਤੀ ਤੇ ਹਲਕੀ ਸੱਟ ਲੱਗ ਗਈ, ਤਾਂ ਨਾ ਹੋਇਆ ਵਰਗਾ ਹੀ ਬੱਚਾ ਕਹਿ ਸਕਦੇ ਆਪਾਂ। ਇਹਦਾ ਬਾਈ ਕਿੰਨੇ ਟਾਈਮ ਦੀ ਗੱਭਣ ਹੋਣਾ ਇਹ?
ਇਹ 4 ਮਹੀਨੇ ਦੀ, 4, 4.5।
4.5 ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਪਾਸ ਆ।
ਜਿਹੜੇ ਬਾਈ ਨੇ ਖਰੀਦਣੀ ਆਪਦੀ ਚੈੱਕ ਕਰਾ ਤੇ ਥੋੜੀ ਜੀ ਬਹਿਣੀ ਵਾਲੇ ਪਾਸੇ ਤੋਂ ਮਾੜੀ ਜੀ ਬਾਈ ਰੱਖਦੀ ਆ ਇਹ ਸਾਈਡ।
ਕਰਾ ਸਕਦੇ, ਹਾਂਜੀ।
ਤੋਕੜ ਬਾਈ ਕਹਿੰਦਾ ਪਸ਼ੂ ਰੱਖ ਜਾਂਦਾ ਕਈ ਵਾਰੀ। ਆਹ ਦੇਖ ਲਓ, ਤੁਹਾਨੂੰ ਦਿਖਾ ਦਿੰਦਾ, ਡਰਦੀ ਬਾਹਲੀ ਇੱਕ ਤਾਂ ਇਹ ਯਾਰ। ਆਹ ਦੇਖੋ, ਉਰਲਾ ਪਾਸਾ ਥੋੜਾ ਜਿਹਾ ਇੱਕ ਤਾਂ ਸਾਈਡ ਰੱਖਦੀ ਹੈ ਜ਼ਰੂਰ ਵੀਰੇ ਥੋੜੀ ਜੀ। ਉਹ ਜਿਹੜੇ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਇੱਕ ਤਾਂ ਥਾਂ ਦੀ ਪ੍ਰੋਬਲਮ ਆ, ਨਹੀਂ ਇੱਥੇ ਤੋਰ ਕੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ। ਨੰਬਰ 2 ਤੇ ਇਹ ਬਈ ਕਾਲੇ ਕਿੰਨੇ ਟਾਈਮ ਦੀ ਗੱਭਣ ਆ?
ਇਹ 1 ਮਹੀਨੇ ਦੀ ਗੱਭਣ ਹੈ ਜੀ।
1 ਮਹੀਨੇ ਦੀ।
ਹਾਂ, ਜੇ ਕਿਸੇ ਨੇ ਚੈੱਕ ਕਰਾਉਣਾ, ਡਾਕਟਰ ਹੁੰਦਾ ਮਹੀਨੇ ਦੀ ਕਰਦਾ ਤਾਂ ਕਰਾ ਵੀ ਸਕਦਾ ਸਾਨੂੰ ਜੀ।
ਵਿੱਚ ਬਥੇਰੇ ਡਾਕਟਰ ਕਰ ਦਿੰਦੇ ਆ।
ਹਾਂਜੀ, 9 ਕਿਲੋ ਦੁੱਧ ਹੈ।
ਪਹਿਲਾਂ ਇਹਦਾ ਦੁੱਧ ਕਿੰਨਾ ਸੱਚ?
ਇਹਦੇ 7.5 ਕਿਲੋ ਜੀ।
7.5 ਕਿਲੋ ਦੁੱਧ ਆ।
ਦੋਨੇ ਟਾਈਮ ਮਿਲਦੀ।
ਦੋਨੇ ਟਾਈਮ ਮਿਲਦੀ ਆ।
ਹਾਂਜੀ, ਹਾਂਜੀ।
ਠੀਕ ਆ, ਤੇ ਮੁੱਲ ਕੀ ਰਹੂਗਾ ਇੱਕ ਨੰਬਰ ਵਾਲੀ ਦਾ?
ਇਹਦਾ 90,000 ਹੈ ਜੀ।
90,000?
ਹਾਂਜੀ।
ਕੋਈ ਮਾਣ ਤਾਨ ਮੌਕੇ ਤੇ, ਹਨਾ?
ਉਹ ਜੋ ਹੋ ਜਾਊਗਾ ਜੀ। ਹਾਂਜੀ, ਹਾਂਜੀ।
ਨੰਬਰ 1 ਤੇ ਬਾਈ 90,000 ਮੁੱਲ ਆ, 7, 7.5 ਕਿਲੋ ਬਾਈ ਕਹਿੰਦਾ ਦੋਨੇ ਟਾਈਮਾਂ ਦਾ ਦੁੱਧ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਨੰਬਰ 2 ਤੇ ਬਾਈ ਇਹ ਕਾਲੇ ਕਿੰਨੇ ਟਾਈਮ ਦੀ ਗੱਭਣ ਕਿਹਾ ਸੀ? ਮਹੀਨੇ?
ਇਹ 1 ਮਹੀਨੇ ਦੀ ਗੱਭਣ ਹੈ ਜੀ।
ਜੇ ਕੋਈ ਕਿਸੇ ਦਾ ਡਾਕਟਰ ਕਰ ਸਕਦਾ ਚੈੱਕ ਆਪਦੀ ਨਹੀਂ, ਆਪਦੇ ਖਾਲੀ ਮੰਨ ਕੇ ਸੌਦਾ ਕਰ।
ਕਰਾ ਲਈ, ਆਪਾਂ ਨੂੰ ਕੋਈ ਚੱਕਰ। ਹਾਂਜੀ, ਹਾਂਜੀ।
ਤੇ ਦੁੱਧ ਹੁਣ ਕਿੰਨਾ ਇਹਦੇ ਥੱਲੇ?
9 ਕਿਲੋ ਆ ਜੀ ਹੁਣ।
ਦੋਨੇ ਟਾਈਮਾਂ ਦਾ?
ਦੋਨੇ ਟਾਈਮਾਂ ਦਾ।
ਇਹ ਠੰਡੀ ਲੱਗਦੀ ਆ, ਉਹ ਥੋੜੀ ਡਰਦੀ ਵੱਧ ਆ।
ਹਾਂ, ਇਹ ਠੰਡੀ ਹੈ ਜੀ।
ਦੋਨੇ ਟਾਈਮਾਂ ਦਾ 9 ਕਿਲੋ। ਤਾਜੀ ਨੇ ਕਿੰਨਾ ਕੁ ਦੁੱਧ ਪਾਇਆ ਬਈ ਇਹਨੇ?
ਤਾਜੀ ਨੇ।
ਇਹਦਾ ਬਾਈ ਤਾਜੀ ਦਾ ਕਿੰਨਾ ਕੁ ਦੁੱਧ
ਇਹਦਾ 15 ਕਿਲੋ ਖੁੱਲਾ ਦੁੱਧ ਸੀਗਾ ਜੀ।
ਅੱਛਾ, ਦੁੱਧ ਠੀਕ ਆ, ਦੁੱਧ ਦਾ ਕੰਮ ਆ ਬਾਈ ਕਹਿੰਦਾ 14-15 ਜਮਾ ਖੁੱਲਾ ਤੋਲਦੇ ਰਹੇ ਆ ਇਹਦਾ ਦੁੱਧ।
ਆਪਣਾ ਦੁੱਧ ਦਾ ਕਾਰੋਬਾਰ ਹੀ ਹੈ, ਹਾਂਜੀ।
ਤੇ ਇਹਦਾ ਮੁੱਲ ਕੀ ਆਊਗਾ 2 ਨੰਬਰ ਵਾਲੇ?
ਇਹਦਾ 93,000 ਜੀ।
ਇਹਦਾ 93,000।
ਹਾਂਜੀ।
ਇਹਦਾ ਬਾਈ ਜੀ 93,000 ਆ। ਇਹ ਜਮਾ 100 ਦੀ 100 ਪਈ ਆ ਬਾਈ ਦੋਨੇ ਪਾਸੇ ਲੇਵੇ ਤੋਂ। ਇਹ ਚ ਇੱਕ ਪੈਸੇ ਦਾ ਕੋਈ ਉਹ ਨਹੀਂ ਹੈਗਾ, ਜਮਾ ਬਰਾਬਰ ਦੁੱਧ ਵਾਲੀ ਮੱਝ ਆ। ਮਹੀਨਾ ਕੁ ਬਾਈ ਕਹਿੰਦਾ ਹਜੇ ਗੱਭਣ ਨੂੰ ਹੋਇਆ, ਤੇ ਜੇ ਕੋਈ ਚੈੱਕ ਕਰ ਸਕਦਾ ਉਸ ਦੇ ਹਿਸਾਬ ਨਾਲ ਸਾਡੇ ਨਾਲ ਸੌਦਾ ਕਰ ਲਿਓ। ਨੰਬਰ 2 ਵਾਲੀ ਦਾ 93 ਮੁੱਲ, ਇਹਦਾ ਆ ਗਿਆ 90। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।